ਫੜੋ, ਫੜੋ ਵੀਰੇ ਪਲੀਜ਼। ਕਰਮਗੜ੍ਹ ਦੀ ਟੀਮ ਵੀਰ ਜੀ, ਫੜੋ ਪਲੀਜ਼ ਜਲਦੀ। ਲਓ ਸਾਹਮਣੇ ਗੁਰਪ੍ਰੀਤ ਨੌਜਵਾਨ ਕਹਿੰਦੇ ਬਾਲ ਪਾਉਣ ਦੀ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਧੂੜਕੋਟੀਆ ਕਹਿੰਦੇ ਕੈਫ ਇਧਰਲੇ ਪਾਸੇ। ਪਹਿਲੀ ਬਾਲ ਏ, ਪਹਿਲੀ ਕਹਿੰਦੇ ਟਾਪ ਦੀ ਹੈ, ਪਹਿਲੀ ਕਹਿੰਦੇ ਸਿਰੇ ਦੀ ਹੈ, ਪਹਿਲੀ ਮੁੰਡੇ ਨੇ ਕਹਿੰਦੇ ਜਿਹੜੀ ਟਾਪ ਦੀ ਪਾ ਦਿੱਤੀ ਹੈ। ਇੱਕ ਪਾਸੇ ਕਹਿੰਦੇ ਮੇਰੇ ਵੀਰੋ ਕਹਿ ਦਈਏ ਵੀ ਭਰਾਵਾਂ ਨੇ ਭਾਵੇਂ ਇੱਕ ਪਲੇਅਰ ਬਾਹਰੋਂ ਰੱਖਿਆ ਹੈ, ਪਰ karamgarhia ਮੁੰਡੇ ਕਹਿੰਦੇ ਫਿਰ ਵੀ ਨਰੋਲ ਖੇਡ ਰਹੇ ਹੈ। ਦੇਖੋ ਮੇਰੇ ਵੀਰੋ ਕਿੱਡਾ ਹੌਸਲਾ ਮੁੰਡਿਆਂ ਦਾ। ਤੇ ਕਹਿੰਦੇ ਆ ਵੀ ਮੁੰਡੇ ਵੀ ਨਰੋਲ ਖੇਡ ਕੇ ਜਿੱਤਾਂਗੇ, ਆਹ ਸਿਰਾ ਕਰਾਵਾਂਗੇ। ਮੁੰਡੇ ਕਹਿੰਦੇ karamgarhia ਪਹਿਰਾ ਪਹਿਰਾ ਕਹਿੰਦੇ ਕਰਵਾਈ ਤੁਰੀ ਆਉਂਦੇ ਆ ਮੇਰੇ ਵੀਰੋ। ਇਹ ਗੁਰਪ੍ਰੀਤ ਹੈ ਮੁੰਡਾ, ਹਲੇ ਐਨ ਮੇਰੇ ਵੀਰੋ ਕਹਿ ਦਈਏ ਵੀ 14 ਜਾਂ 15 ਕੁ ਸਾਲ ਦੀ ਉਮਰ ਹੋਣੀ ਹੈ। ਤੇ ਮੁੰਡਾ ਕਹਿੰਦੇ ਟੌਪ ਟੌਪ ਦੀਆਂ ਬਾਲਾਂ ਪਾਈ ਤੁਰਿਆ ਆਉਂਦਾ ਹੈ। ਹਲੇ ਤੇ ਕਹਿੰਦੇ ਛੋਟੀ ਉਮਰ ਹੈ। ਜਦੋਂ ਆਹ ਮੁੰਡੇ ਨੇ ਕਹਿੰਦੇ ਮੇਰੇ ਵੀਰੋ ਕਹਿ ਦਈਏ ਵੀ ਹੋਰ ਥੋੜਾ ਸਮਾਂ ਕ੍ਰਿਕਟ ਦੇ ਵਿੱਚ ਕਹਿੰਦੇ ਬਿਤਾਉਣਾ ਹੈ ਤੇ ਆਹ ਮੁੰਡੇ ਨੇ ਵੇਖੋ ਕਿੰਨੀਆਂ ਚੰਗੀਆਂ ਬਾਲਾਂ ਪਾਇਆ ਕਰਨੀਆਂ। ਇਹ ਕਹਿੰਦੇ ਗੁਰਪ੍ਰੀਤ ਹੈ, ਇਹ ਵੀ ਗੁਰਪ੍ਰੀਤ ਜੇ ਮਿਹਨਤ ਕਰਦਾ ਰਿਹਾ ਨੌਜਵਾਨ ਤੇ ਤੇਰੀ ਵੀ ਗੁੱਡੀ ਅਸਮਾਨੀ ਚੜ੍ਹ ਜਾਣੀ ਹੈ। ਜੇ ਮਿਹਨਤ ਕਰਦਾ ਰਿਹਾ ਤੇ ਤੇਰੀ ਵੀ ਗੁੱਡੀ ਜਿਹੜੀ ਅਸਮਾਨੀ ਚੜ੍ਹ ਜਾਣੀ ਹੈ। ਮੁੰਡੇ ਕਹਿੰਦੇ karamgarhia ਆ ਮੇਰੇ ਵੀਰੋ, ਨਵੀਂ ਨਵੀਂ ਟੀਮ ਕਹਿੰਦੇ ਪੰਜਾਬ ਦੇ ਮੇਲਿਆਂ ਤੇ ਜਿਹੜੀ ਕਹਿੰਦੇ ਐਂਟਰ ਹੋਣ ਲੱਗੀ ਹੈ ਤੇ ਮੁੰਡਿਆਂ ਨੇ ਕਹਿੰਦੇ ਖੁੱਦੀ ਪਾਈ ਹੋਈ ਹੈ ਪੰਜਾਬ ਦੇ ਕਹਿੰਦੇ ਕੱਪਾਂ ਦੇ ਮੇਰੇ ਮਿੱਤਰੋ। ਤਾਂ ਗੁਰਪ੍ਰੀਤ ਦੀਆਂ ਬਾਲਾਂ ਆਹ ਧੂੜਕੋਟੀਆ ਕਹਿੰਦੇ ਕੈਫ ਇਸ ਵੇਲੇ ਕਹਿੰਦੇ ਰਨ ਜਿਹੜੇ ਚਾਰ ਗੱਭਰੂ ਨੇ ਕਹਿੰਦੇ ਜੋੜ ਦਿੱਤੇ ਹੈ। ਚਾਰ ਸਕੋਰ ਦੇ ਵਾਧੇ ਜਿਹੜੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਹੋ ਚੁੱਕੇ ਹੈ। ਇਸ ਫੀਲਡ ਤੇ ਕਹਿੰਦੇ ਕੈਫ 4 ਰਨ ਜੋੜ ਗਿਆ ਮੇਰੇ ਵੀਰੋ। ਵਾਹ ਜੀ ਵਾਹ, ਵਜੀਦਕੇ ਵਾਲੇ ਮੁੰਡੇ ਆਏ ਹੋਏ ਆਏ ਬਈ। ਬੱਬੂ ਵਾਲਿਆ ਵੇਖ ਲੈ, ਵਜੀਦਕੇ ਖੁਰਦ ਪਿੰਡ ਆਏ। ਵਾਹ ਜੀ ਵਾਹ। ਅਗਲਾ ਮੈਚ ਜਿਹੜਾ ਰਾਜਗੜ੍ਹ ਤੇ ਬੱਗੂਆਣਾ ਦਾ ਖੇਡਿਆ ਜਾਵੇਗਾ। ਆਓ ਜੀ, ਆਓ ਜੀ, ਆਓ ਕਰਾਂ। ਰਾਜਗੜ੍ਹੀਏ ਵੀ ਆ ਗਏ। ਤੇਲ ਪਾਣੀ ਹੋ ਗਿਆ ਚੇਂਜ, ਰਮੇ ਹੋ ਕੇ ਆਏ ਆ ਫਰਵਾਲੀਓ, ਰਮੇ ਹੋ ਕੇ ਆਏ ਆ ਫਰਵਾਲੀ ਦੀ ਗਰਾਊਂਡ ਚੋਂ ਮੇਰੇ ਵੀਰੋ। ਪਰ ਐਡੇ ਟੂਰਨਾਮੈਂਟ ਦੇ ਉੱਤੇ ਕੁਆਟਰ ਖੇਡਣਾ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਮੇਰੇ ਵੀਰੋ। ਆਓ ਜੀ ਕਰਾਂ ਬੱਗੂਆਣਾ ਤੇ ਰਾਜਗੜ੍ਹ ਟਾਸ ਕਰ ਲਈ। ਮੁੰਡੇ ਕਹਿੰਦੇ ਵਜੀਦਕੇ ਵਾਲੇ ਆਏ ਹੋਏ ਆ ਮੇਰੇ ਵੀਰੋ। ਐਨ ਕਹਿ ਦਈਏ ਵੀ 20 ਸਾਲ ਪਹਿਲਾਂ ਡਾਲਾ ਖੋਲ੍ਹਿਆ ਗਿਆ ਜਿਸ ਧਰਤੀ ਦੇ ਉੱਤੇ, ਤੇ ਇਕੱਠੇ ਹੀ ਕਹਿੰਦੇ ਮੇਰੇ ਵੀਰੋ ਪੈਂਦੇ ਉਤਰੇ ਜਿਸ ਧਰਤੀ ਦੇ ਉੱਤੇ ਮੇਰੇ ਵੀਰੋ। ਐਨ ਸੰਮੀ ਵਰਗੇ ਇਹ ਗੱਲਾਂ ਕਰੇ ਹੁੰਦੀਆਂ ਐ। ਸਰਪੰਚ ਨਹੀਂ ਆਉਂਦਾ ਅੱਜ ਕੱਲ੍ਹ।